ਹੁਣ ਪਰ ਇੱਥੇ ਇੱਕ ਆਪਾਂ gurbani ਦਾ ਹਵਾਲਾ ਲੈਣਾ ਹੈ। Gurbani ਤੋਂ ਕੀ ਹਵਾਲਾ ਲੈਣਾ ਹੈ ਆਪਾਂ? ਸਭ ਤੋਂ ਪਹਿਲੀ ਗੱਲ ਜੋ gurbani ਦੇ ਵਿੱਚ ਬਚਨ ਆਉਂਦਾ ਹੈ, ਮਹਾਰਾਜ ਕਿਸੇ ਜਾਨਵਰ ਦੀ ਬਲੀ ਦੇਣ ਦੇ ਹੱਕ ਵਿੱਚ ਹੀ ਨਹੀਂ। ਆਖੋ ਸਤਨਾਮ ਨਹੀਂ ਗਏ ਹੱਕ 'ਚ।
ਸ੍ਰੀ ਵਾਹਿਗੁਰੂ।
ਹੁਣ ਸੁਣਿਓ ਧਿਆਨ ਨਾਲ ਨਾ, ਥੋੜਾ ਧਿਆਨ ਇੱਧਰ ਰੱਖਿਓ। ਸਾਰੀ ਸੰਗਤ, ਆਪਾਂ ਸਾਰੀ ਸੰਗਤ ਦੇ ਵਿੱਚ ਹੀ ਹੈ। ਤੇ ਪਾਤਸ਼ਾਹ ਕਹਿੰਦੇ ਨੇ gurbani ਦੇ ਵਿੱਚ ਕੀ ਕਹਿੰਦੇ ਆ ਜੀ? ਪੰਡੀਆ ਕਵਨ ਕੁਮਤ ਤੁਮ ਲਾਗੇ, ਬੂਡੋਗੇ ਪਰਿਵਾਰ ਸਕਲ ਸਿਉ। RAM ਨਾ ਜਪੋ ਅਭਾਗੇ। ਪੰਡਤ ਕੀ ਕਰਦੇ ਸੀ? ਕਹਿੰਦੇ ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆਂ ਘਾਏ। ਬਲੀਆਂ ਦੇ ਕੇ ਕਹਿੰਦੇ ਇਹ ਬਸ ਨਹਾਉਣ ਲਈ ਚਲੇ ਜਾਂਦੇ ਸੀ, ਜੋ gurbani ਦੇ ਵਿੱਚ ਲਿਖਿਆ ਹੈ। ਜੀਆਂ ਘਾਏ, ਪਹਿਲਾਂ ਘਾਣ ਕਰ ਦੇਣਾ, ਮਾਰ ਦੇਣਾ, ਫਿਰ ਗੰਗਾ ਆਦਿਕ ਚ ਇਸ਼ਨਾਨ ਕਰਨ ਚਲੇ ਜਾਣਾ। ਤੇ ਇਸ ਤਰ੍ਹਾਂ ਦੇ ਨਾਲ ਕਹਿੰਦੇ ਮਹਾਰਾਜ ਕਹਿੰਦੇ ਨੇ, ਪੰਡੀਆ ਪੰਡਤ ਜੀ, ਕਵਨ ਕੁਮਤ ਤੁਮ ਲਾਗੇ, ਬੂਡੋਗੇ ਪਰਿਵਾਰ ਸਕਲ ਸਿਉ, ਪੂਰੇ ਪਰਿਵਾਰ ਸਮੇਤ ਡੁੱਬ ਜਾਓਗੇ। ਕਿਉਂ ਡੁੱਬੋਗੇ? RAM ਨਾ ਜਪੋ ਅਭਾਗੇ। ਰੱਬ ਨੂੰ ਤੁਸੀਂ ਜਪਦੇ ਨਹੀਂ, ਫਿਰ ਕਰਦੇ ਕੀ ਹੋ? ਕਹਿੰਦੇ ਜੀ ਬੱਧੋ ਸੋ ਧਰਮ ਕਰ ਥਾਪੋ। ਜੀ ਬੱਧੋ, ਕਹਿੰਦੇ ਜਦੋਂ ਤੁਸੀਂ ਜੀਵ ਜੰਤੂਆਂ ਨੂੰ ਵੱਢਦੇ ਹੋ, ਕਿਸੇ ਦੀ ਬਲੀ ਦਿੰਦੇ ਹੋ, ਉਹਨੂੰ ਤੁਸੀਂ ਕਹਿੰਦੇ ਹੋ ਧਰਮ ਹੈ। ਜੀ ਬੱਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਜੇ ਕਹਿੰਦੇ ਤੁਹਾਡੇ ਅਨੁਸਾਰ ਸੀਸ ਕਿਸੇ ਦਾ ਵੱਢ ਦੇਣਾ, ਕਿਸੇ ਦੀ ਬਲੀ ਦੇ ਦੇਣੀ ਧਰਮ ਹੈ, ਫਿਰ ਅਧਰਮ ਕੀ ਹੈ? ਫਿਰ ਧਰਮ ਇਹ ਤੇ ਧਰਮ ਹੋ ਗਿਆ, ਸੀਸ ਵੱਢਤਾ ਕਿਸੇ ਦਾ, ਕਿਸੇ ਦੀ ਬਲੀ ਦੇਤੀ, ਪਰ ਅਧਰਮ ਕੀ ਹੋਇਆ ਫਿਰ? ਫਿਰ ਕਹਿੰਦੇ ਆਪਸ ਕੋ ਮੁਨਵਰ ਕਰ ਥਾਪੋ। ਕਹਿੰਦੇ ਆਪਣੇ ਆਪ ਨੂੰ ਮੁਨੀਵਰ ਕਹਿੰਦੇ ਹੋ, ਕਾ ਕੋ ਕਹੋ ਕਸਾਈ। ਫਿਰ ਜਿਹੜਾ ਕਹਿੰਦੇ ਇੱਕ ਅਹਾਤੇ ਤੇ ਵੱਢੀ ਜਾਂਦਾ ਹੈ ਬੈਠਾ, ਮੀਟ ਵਾਲੀ ਸ਼ਾਪ ਤੇ ਵੱਢੀ ਜਾਂਦਾ ਬੈਠਾ, ਉਹਨੂੰ ਤੁਸੀਂ ਕਸਾਈ ਕਹਿੰਦੇ ਹੋ। ਆਪਣੇ ਆਪ ਨੂੰ ਧਰਮੀ ਕਹਿ ਲਿਆ, ਉਹਨੂੰ ਕਸਾਈ ਕਹਿਤਾ, ਫੇਰ ਤੇ ਇਹ ਦੋਗਲੀ ਗੱਲ ਹੋ ਗਈ। ਹੁਣ ਜਿਸ gurbani ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਇਹ ਚੀਜ਼ ਲਿਖੀ ਹੈ, ਮਾਫ ਕਰਿਓ ਕਿਸੇ ਨੂੰ ਭਾਵੇਂ ਇਹ ਗੱਲ ਚੰਗੀ ਲੱਗੇ ਨਾ ਲੱਗੇ, ਪਰ ਉਹ ਗੁਰੂ ਖੁਦ ਕਿੱਦਾਂ ਬੱਕਰੇ ਵੱਢ ਸਕਦੇ ਆ ਤੰਬੂ ਦੇ ਵਿੱਚ? ਹਾਂਜੀ, ਵੱਢ ਸਕਦੇ ਆ? ਨਹੀਂ। ਇਸੇ ਤਰ੍ਹਾਂ ਇੱਕ gurbani ਦੇ ਵਿੱਚੋਂ ਹੋਰ ਹਵਾਲਾ ਲੈਂਦੇ ਆ ਆਪਾਂ।
Gurbani ਦੇ ਵਿੱਚ ਲਿਖਿਆ ਹੈ, ਭਗਤ ਨਾਮਦੇਵ ਜੀ ਦਾ ਸ਼ਬਦ ਹੈ। ਭਗਤ ਨਾਮਦੇਵ ਜੀ ਨੂੰ ਬਾਦਸ਼ਾਹ ਨੇ ਫੜ ਲਿਆ, ਸ਼ਿਕਾਇਤ ਕੀਤੀ ਕਿਸੇ ਨੇ, ਕਹਿੰਦੇ ਇਹ ਕਹਿੰਦਾ ਮੈਂ ਆ ਜਿਹੜੀ ਤੇਰੀ ਪਰਜਾ, ਰਾਜੇ ਨੂੰ ਕਹਿੰਦਾ ਇਹ ਮਰੀ ਹੋਈ ਪਰਜਾ ਤੇਰੀ, ਮਰੀ ਹੋਈ ਗਾਂ ਹੈ, ਇਹਦਾ ਕੋਈ ਫਾਇਦਾ ਨਹੀਂ, ਇਦਾਂ ਕਹਿੰਦੇ ਆ। ਕਹਿੰਦੇ ਫੜ ਕੇ ਭਗਤ ਨਾਮਦੇਵ ਜੀ ਨੂੰ ਬਾਦਸ਼ਾਹ ਅੱਗੇ ਪੇਸ਼ ਕਰਤਾ। ਕਹਿੰਦੇ ਪਰ ਇਹ ਕਹਿੰਦਾ ਮੈਂ ਮਰੀ ਹੋਈ ਪਰਜਾ ਦੇ ਵਿੱਚ ਜਾਨ ਪਾ ਸਕਦਾ। ਝੂਠੀਓ ਗੱਲ ਕਹਿਤੀ, ਕੋਲੋਂ ਬਣਾ ਕੇ ਸ਼ਿਕਾਇਤ ਕਰਤੀ ਵੀ ਰਾਜੇ ਤੇਰੇ ਰਾਜ ਦੀ ਤੋਹੀਨ ਹੈ, ਇਹ ਤੇਰੀ ਬੜੀ ਵੱਡੀ ਇਹ ਬਦਨਾਮੀ ਹੈ ਵੀ ਤੇਰੇ ਰਾਜ ਦੇ ਵਿੱਚ ਲੋਕ ਮਰੇ ਹੋਏ ਨੇ। ਤੂੰ ਫੜ ਉਹਨੂੰ ਲੈ ਕੇ ਆ ਆਪਣੇ ਕੋਲ, ਫੜ ਉਹਨੂੰ ਪੁੱਛ ਵੀ ਕਿਉਂ ਕਿਹਾ। ਬਾਦਸ਼ਾਹ ਅੱਗੇ ਪੇਸ਼ ਕਰਤਾ ਭਗਤ ਨਾਮਦੇਵ ਜੀ ਨੂੰ। ਜਦੋਂ ਪੇਸ਼ ਕੀਤਾ, ਉਹ ਭਗਤ ਨਾਮਦੇਵ ਜੀ ਨੂੰ ਕਹਿੰਦੇ, ਭਗਤਾ ਤੂੰ ਕਹਿਣਾ ਆ ਲੋਕ ਮਰੇ ਹੋਏ ਐ, ਇਹ ਜਿਉਂ ਨਹੀਂ ਸਕਦੇ, ਮੈਂ ਜਿਵਾ ਸਕਦਾ ਇਹਨਾਂ ਨੂੰ। ਕਹਿੰਦੇ ਆ ਤੇਰੇ ਸਾਹਮਣੇ ਗਾਂ ਮਰੀ ਪਈ ਐ, ਇਹਨੂੰ ਜਿੰਦੀ ਕਰਕੇ ਦਿਖਾ। ਆ ਤੇਰੇ ਸਾਹਮਣੇ ਗਾਂ ਮਰੀ ਪਈ ਐ, ਇਹਨੂੰ ਜਿੰਦੀ ਕਰ ਦੇ। ਭਗਤ ਨਾਮਦੇਵ ਜੀ ਪਤਾ ਅੱਗੋਂ ਕੀ ਕਹਿੰਦੇ ਆ? ਬਾਦਸ਼ਾਹ ਐਸੀ ਕਿਉਂ ਹੋਏ? ਇਹ ਬਾਦਸ਼ਾਹ ਐ ਕਿਵੇਂ ਹੋ ਜੂ? ਬਿਸਮਲ ਕੀਆ ਜੀਵੈ ਨਾ ਕੋਏ। ਕਹਿੰਦੇ ਜਿਹਦਾ ਸਿਰ ਹੀ ਵੱਢਤਾ, ਬਿਸਮਲ ਜਿਹਨੂੰ ਵੱਢੇ ਦਿੱਤਾ, ਉਹਨੂੰ ਜਿਉਂਦਾ ਕਿਵੇਂ ਕਰ ਦੇਵਾਂ ਮੈਂ? ਉਹ ਕਿਵੇਂ ਜਿਉਂਦਾ ਹੋ ਜੂ? ਨਹੀਂ ਹੋ ਸਕਦਾ ਇਦਾਂ। ਪਰ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਇਤਿਹਾਸ ਦੇ ਨਾਲ ਜਿਹੜੀ ਘਟਨਾ ਜੋੜੀ ਹੈ, ਉਹ ਜਾਂ ਤੇ ਇੱਕ ਜੋੜੀ ਹੈ ਕਿ ਪਾਤਸ਼ਾਹ ਨੇ ਸੀਸ ਵੱਢੇ, ਇੱਕ ਗੱਲ ਇਹ ਜੋੜਤੀ ਕਿ ਬੱਕਰੇ ਵੱਢੇ। ਹੁਣ ਤੁਸੀਂ ਥੋੜਾ ਜਿਹਾ, ਬੀਬੀਆਂ ਵੀ ਕਿੰਨੀਆਂ ਬੈਠੀਆਂ, ਇੱਧਰ ਭਾਈ ਸਾਹਿਬ ਵੀ ਕਿੰਨੇ ਹੀ ਬੈਠੇ ਆ ਆਪਾਂ, ਹੁਣ ਤੁਸੀਂ ਥੋੜਾ ਜਿਹਾ ਇੱਧਰ ਧਿਆਨ ਦਿਓ। ਸੀਸ ਦੇਣ ਦਾ ਅਰਥ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਸੀਸ ਭੇਂਟ ਕਰਨਾ ਕੀ ਹੁੰਦਾ ਹੈ। ਆਪਣੀ ਮੱਤ ਗੁਰੂ ਅੱਗੇ ਸਿੱਟ ਦੇਣੀ, ਸਰੈਂਡਰ ਕਰ ਦੇਣਾ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦੇਣਾ, ਇਹ ਹੁੰਦਾ ਵੀ ਅਸੀਂ ਆਪਣਾ ਆਪ ਗੁਰੂ ਨੂੰ ਵੇਚਤਾ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹਨੇ ਮਨ ਵੇਚਤਾ। ਤੇ ਸੀਸ ਦੇਣ ਦੀ ਗੱਲ ਤੇ ਪਹਿਲਾਂ ਤੋਂ ਵੀ ਚੱਲੀ ਆਉਂਦੀ ਹੈ। ਆ ਜਿਹੜਾ ਸ਼ਬਦ ਆਪਾਂ ਪੜ੍ਹ ਕੇ ਹਟਿਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ। ਕਹਿੰਦੇ ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ।
ਗੁਰ ਆਗੈ ਸੀਸ ਭੇਟ ਦਿਓ। ਇਦਾਂ ਦੇ ਕਈ ਸ਼ਬਦ ਆਉਂਦੇ ਨੇ ਜਿੱਥੇ ਪਾਤਸ਼ਾਹ ਨੇ ਸਿਰਾਂ ਦੀ ਭੇਟਾ ਦੀ ਗੱਲ ਕੀਤੀ ਹੈ। ਤੇ ਪਰ ਇੱਥੇ ਇੱਕ ਗੱਲ ਹੁਣ ਨਾ ਧਿਆਨ ਨਾਲ ਸੁਣਿਓ, ਸਾਨੂੰ gurbani ਦਾ ਬਚਨ ਹੈ ਵੀ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਕਰਨਾ ਕੋਈ। ਬਿੱਲੀ ਰਾਹ ਕੱਟ ਜੇ ਤੁਸੀਂ ਪਿੱਛੇ ਨਹੀਂ ਮੁੜਨਾ, ਅੱਗੇ ਵਧਣਾ। ਕਿਤੇ ਟੂਣਾ ਕੀਤਾ ਹੋਵੇ ਚਰਾਹੇ ਦੇ ਵਿੱਚ, ਟੱਪ ਜਾ ਤਾਹਾਂ ਦੀ, ਕੁਝ ਨਹੀਂ ਹੁੰਦਾ ਤੈਨੂੰ। ਕਿਤੇ ਟੂਣਾ ਕੀਤਾ, ਟੱਪ ਜਾ, ਲੰਘ ਜਾ, ਕੁਛ ਨਹੀਂ ਹੋ ਸਕਦਾ। ਇਦਾਂ ਮਹਾਰਾਜ ਕਹਿੰਦੇ ਆ, ਤੁਹਾਡਿਆਂ ਵਿਆਹਾਂ ਦੇ ਵਿੱਚ ਜਾਤ ਗੋਤ ਕੁੱਲ ਇਹ ਮਿਲਾਉਣੀ ਨਹੀਂ, ਕਿਉਂਕਿ ਸਿੱਖ ਦੀ ਕੋਈ ਜਾਤ ਪਾਤ ਹੈ ਹੀ ਨਹੀਂ। ਤੇ ਹੁਣ ਇੱਕ ਅਗਲੀ ਗੱਲ ਮਹਾਰਾਜ ਕਹਿੰਦੇ ਐ, ਪੱਤਰੀਆਂ ਨਹੀਂ ਵਾਚਣੀਆਂ, ਟੇਵੇ ਨਹੀਂ ਦਿਖਾਉਣੇ, ਠੀਕ ਹੈ ਜੀ। ਤੇ ਆ ਸੱਪ, ਗਊਆਂ, ਪਸ਼ੂ ਪੰਛੀ, ਇਹਨਾਂ ਦੇ ਵਿੱਚੋਂ ਕੁਝ ਨਹੀਂ ਪੂਜਣਾ, ਇੱਕ ਅਕਾਲ ਪੁਰਖ ਨੂੰ ਪੂਜਣਾ। ਹੁਣ ਜਦੋਂ ਪਰ ਸਾਡੇ ਕੀ ਹੁੰਦਾ, ਜਦੋਂ ਗੁੱਗਾ ਜੀ ਦਾ ਮੇਲਾ ਆ ਜਾਂਦਾ ਫਿਰ ਅਸੀਂ ਮਿੱਟੀ ਕੱਢਣ ਵੀ ਚਲੇ ਜਾਂਦੇ ਆ। ਜਾਂਦੇ ਕਿ ਨਹੀਂ ਜਾਂਦੇ ਜੀ? ਸੁਣਿਓ ਇੱਧਰ ਧਿਆਨ ਨਾਲ, ਜਾਂਦੇ ਆ ਕਿ ਨਹੀਂ ਜਾਂਦੇ? ਸਾਡੇ ਗੁਲਗੁਲੇ ਕਚੌਰੀਆਂ ਵੀ ਪੱਕਦੇ ਆ, ਉਦੋਂ ਵੀ ਆਪਾਂ ਜਾਂਦੇ ਆ। ਥਾਂ ਥਾਂ ਦੇ ਉੱਤੇ ਸਿੱਖ ਨੇ ਜਿਹੜੇ ਜਾਂਦੇ ਨੇ, ਇਹਨੂੰ ਵੀ ਮਨਾ ਲਓ, ਕਬਰਾਂ ਉੱਤੇ ਵੀ ਸਿੱਖ ਜਾਂਦੇ ਐ, ਪੁੱਛਿਆ ਲੈਣ ਵਾਲਿਆਂ ਬਾਬਿਆਂ ਕੋਲ ਵੀ ਸਿੱਖ ਜਾਂਦੇ ਐ। ਅੱਜ ਵਿਸਾਖੀ ਦਾ ਦਿਨ ਹੈ ਜੀ, ਹੈਗਾ ਕਿ ਨਹੀਂ? ਅੱਜ ਵਿਸਾਖੀ ਦਾ ਦਿਨ ਹੈ। ਹੁਣ ਆਪਾਂ ਗੁਰੂ ਦੇ ਨਾਲ ਇੱਕ ਬਚਨ ਕਰੀਏ, ਗੁਰੂ ਦੇ ਨਾਲ ਇੱਕ ਬਚਨ ਕਰਨਾ ਹੈ। ਆਪਾਂ ਕੀ ਬਚਨ ਕਰਨਾ ਹੈ? ਵੀ ਹੇ ਪਾਤਸ਼ਾਹ, ਲੈ ਅੱਜ ਵਿਸਾਖੀ ਵਾਲੇ ਦਿਨ ਮੈਂ ਪ੍ਰਣ ਕਰਦਾ ਵੀ ਇੱਕ ਰੱਬ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨੂਗਾ। ਬਾਂਹ ਖੜੀ ਕਰੋ ਜਿਹੜੇ ਗੱਲ ਨਾਲ ਸਹਿਮਤ ਨੇ। ਅੱਜ ਤੋਂ ਨਹੀਂ ਜਾਂਦੇ ਜੀ ਪੁੱਛਿਆ ਲੈਣ ਵਾਲੇ ਬਾਬਿਆਂ ਦੇ, ਅੱਜ ਤੋਂ ਨਹੀਂ ਕਿਤੇ ਏਦਾਂ ਪੂਜਣ ਜਾਂਦੇ, ਅੱਜ ਤੋਂ ਨਹੀਂ ਵਹਿਮ ਭਰਮ ਕਰਦੇ ਕੋਈ, ਅੱਜ ਤੋਂ ਨਹੀਂ ਇਹ ਵਿਚਾਰਾਂ ਕਰਦੇ ਵੀ ਆਹ ਦਿਨ ਸਿਰ ਨਹੀਂ ਨਹਾਉਣਾ, ਆਹ ਦਿਨ ਲੋਹਾ ਨਹੀਂ ਲੈ ਕੇ ਆਉਣਾ, ਆਹ ਦਿਨ ਫਲਾਣਾ ਕੰਮ ਨਹੀਂ ਕਰਨਾ। ਪਰ ਤੁਸੀਂ ਸੱਚ ਜਾਣਿਓ, ਜਿੱਦਣ ਮੰਨਣ ਦੀ ਗੱਲ ਆਉਣੀ ਆ, ਅੱਧਿਆਂ ਦੀ ਜਾਨ ਨਿਕਲ ਜਾਂਦੀ ਹੈ। ਪਹਿਲੀ ਗੱਲ ਤੇ ਜਾਤ ਗੋਤ ਜਦੋਂ ਵਿਆਹ ਕਰਨਾ ਹੁੰਦਾ ਉਦੋਂ ਹੀ ਸਿੱਖ ਨੇ ਜਿਹੜੇ ਉਹੀ ਮਿਲਾਉਣ ਤੋਂ ਹਟਦੇ ਨਹੀਂ। ਨਾਮਾਂ ਪਿੱਛੇ ਅਜੇ ਵੀ ਆਪਣੇ ਗੋਤ ਜਿਹੜੇ ਨੇ ਐ ਪੂਰੇ ਵੱਡੇ ਵੱਡੇ ਕਰਕੇ ਚਮਕਾਈ ਫਿਰਦੇ ਐ। ਇਹਨੂੰ ਕਹਿੰਦੇ ਨੇ ਜਦੋਂ ਮੰਨਣ ਤੇ ਆਉਂਦੀ ਹੈ ਨਾ ਗੱਲ, ਫਿਰ ਬੰਦੇ ਦੀ ਇੱਕ ਵਾਰੀ ਜਾਨ ਤੇ ਬਣਦੀ ਹੈ ਵੀ ਮੰਨ ਕਿਵੇਂ ਲਈਏ, ਜਿਹੜੀਆਂ ਮਨੌਤਾਂ ਸਦੀਆਂ ਤੋਂ ਚੱਲੀਆਂ ਆਉਂਦੀਆਂ ਉਹਨਾਂ ਨੂੰ ਛੱਡ ਕਿਵੇਂ ਦਈਏ।
ਉਹਨਾਂ ਨੂੰ ਭੁੱਲ ਕਿਵੇਂ ਜਾਈਏ? ਤਾਂ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਵੀ ਜਿਹਨੇ ਇਸ ਰਾਹ ਦੇ ਉੱਤੇ ਆਉਣਾ, ਉਹ ਆਪਣੀ ਜਾਨ ਦੀ ਬਾਜੀ ਲਾ ਕੇ ਆਇਓ, ਕਿਉਂਕਿ ਇੱਥੇ ਬੜਾ ਕੁਝ ਹੋਊਗਾ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵੇਲੇ ਭਾਈ ਮੰਝ ਦੇ ਨਾਲ ਕੀ ਕੀ ਨਹੀਂ ਵਾਪਰਿਆ। 25 ਪਿੰਡਾਂ ਦੀ ਚੌਧਰ ਚਲੀ ਗਈ, ਪਸ਼ੂ ਸੀ ਘਰ ਦੇ ਜਿਹੜੇ ਉਹ ਮਾਰੇ ਗਏ, ਵਿਕ ਗਏ, ਘਰ ਦੇ ਵਿੱਚ ਗਰੀਬੀ ਆ ਗਈ, ਪਿੰਡ ਵਾਲਿਆਂ ਨੇ ਰਿਸ਼ਤਾ ਨਾਤਾ ਛੱਡਣਾ ਬੰਦ ਕਰਤਾ, ਉਹਦੇ ਨਾਲ ਵਰਤਣਾ ਹੁਣ ਕੋਈ ਨਹੀਂ ਵਰਤਦਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲੇ ਜਦੋਂ ਜਾਂਦਾ, ਪਾਤਸ਼ਾਹ ਸਿੱਖੀ ਚਾਹੀਦੀ ਹੈ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਆ ਭਾਈ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਕੀ ਜੀ? ਸਿੱਖੀ ਤੇ ਸਿੱਖੀ ਨਹੀਂ ਟਿਕਣੀ। ਪਹਿਲਾਂ ਜਿਹੜਾ ਕੁਝ ਮੰਨਦਾ ਇਹਨੂੰ ਛੱਡ ਕੇ ਆ। ਇਹੋ ਹੀ ਗੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹੀ, ਕਹਿੰਦੇ ਭਾਈ ਉਹ ਬੰਦਾ ਇਸ ਰਾਹ ਦੇ ਉੱਤੇ ਆਇਓ ਜਿਹੜਾ ਬੰਦਾ ਸੱਚਮੁੱਚ ਹੀ ਆਪਣੇ ਆਪ ਨੂੰ ਮਾਰ ਕੇ ਆਊ, ਆਪਣਾ ਸੀਸ ਭਾਵ ਕੇ ਆਪਣੀ ਜਾਨ ਤਲੀ ਤੇ ਧਰ ਕੇ ਆਊ। ਜਿਵੇਂ ਮੰਨ ਲਓ ਬਾਹਰ ਕਿਤੇ ਨਾ ਜੰਗ ਦਾ ਮਾਹੌਲ ਹੋਵੇ, ਗੋਲੀ ਬਾਰੂਦ ਚੱਲਦਾ ਹੋਵੇ, ਆਪਣੇ ਵਰਗਾ ਬਾਹਰ ਨਿਕਲੂਗਾ ਕੋਈ? ਆਪਾਂ ਅੰਦਰ ਬੈਠੇ ਰਵਾਂਗੇ ਕਿ ਨਹੀਂ ਬੈਠੇ ਰਵਾਂਗੇ ਜੀ? ਅੱਛਾ, ਜਿਹੜਾ ਕੋਈ ਜਾਣ ਬੁੱਝ ਕੇ ਜਾਊ, ਆਪਾਂ ਕਹਾਂਗੇ ਦੇਖ ਲੈ ਕਿਵੇਂ ਮੌਤ ਨੂੰ ਮਖੌਲਾਂ ਕਰਦਾ ਫਿਰਦਾ, ਕਿਵੇਂ ਜਾਨ ਤਲੀ ਤੇ ਧਰੀ ਫਿਰਦਾ। ਆਪਾਂ ਇਹ ਵੀ ਕਹਿੰਦੇ ਆ ਜਿਹੜੇ ਸਰਹੱਦਾਂ ਤੇ ਫੌਜੀ ਨੇ, ਉਹ ਜਦੋਂ ਸਰਹੱਦਾਂ ਦੇ ਉੱਤੇ ਰਾਖੀ ਕਰਦੇ ਵੀ ਆਪਣੀ ਜਾਨ ਤਲੀ ਤੇ ਧਰ ਕੇ ਰਾਖੀ ਕਰਦੇ ਆ, ਕਰਦੇ ਕਿ ਨਹੀਂ? ਕੀ ਪਤਾ ਕਿਹੜੇ ਵੇਲੇ ਗੋਲੀ ਚੱਲ ਜਾਣੀ ਹੈ, ਕੀ ਪਤਾ ਕਿਹੜੇ ਵੇਲੇ ਕਿਸੇ ਪਾਸਿਓਂ ਹਮਲਾ ਹੋ ਜਾਣਾ ਹੈ। ਜਾਨ ਤਲੀ ਤੇ ਧਰਨ ਦਾ ਮਤਲਬ ਕਿ ਹਰ ਵੇਲੇ ਇੱਕ ਮੁਸ਼ਕਲ ਸਮੇਂ ਦੇ ਵਿੱਚ ਰਹਿਣਾ, ਔਖਿਆਈ ਵਿੱਚ ਰਹਿਣਾ, ਕਠਿਨਾਈ ਵਿੱਚ ਰਹਿਣਾ, ਉਹਨੂੰ ਕਹਿੰਦੇ ਨੇ ਜਾਨ ਤਲੀ ਤੇ ਸੀਸ ਤਲੀ ਤੇ ਧਰਨਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਇੱਧਰ ਉਹ ਆਇਓ ਜਿਹਨੇ ਆਪਣੀ ਜਾਨ ਤਲੀ ਤੇ ਧਰੀ ਹੋਈ ਹੈ।